जो अरी पीढ़ी मालक साहेब श्री गुरु हरगोबिंद साहब सच्चे पातशाह का प्रकाश पर्व है मैं समुचे सिख जगत में गुरु नानक नाम नेता सिख संगत गुरु खालसा पंथ इस महान प्रकाश पर्ब दिया बहुत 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 बधाई देना श्री गुरु हरगोबिंद साहब सच्चे पातशाह ऐसे समर्थ सतगुरु सन जिन्होंने वक्त वक़ाली हकूमत नाम जबरदा नाश करने के लिए जुल्म का नाश करने के लिए चार युद्ध लड़े चारण फतेह प्राप्त की ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਮੇਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਥਾਨ ਦੇ ਉੱਤੇ ਜੰਗੀ ਕਰਤੱਬ ਕਰਨੇ ਕਰਵਾਉਣੇ ਘੋੜਸਵਾਰੀ ਕਰਨੀ ਕਰਵਾਉਣੀ ਜੰਗੀ ਅਭਿਆਸ ਕਰਨੀ ਕਰਵਾਉਣੇ ਪ੍ਰਾਰambh ਕੀਤੇ ਔਰ ਸਿੱਖਾਂ ਨੂੰ ਇੱਕ ਕਵਾਈ ਜਿਹੜੀਆਂ ਇੱਕ ਵਿਚ ਮਾਹਰ ਫੌਜ ਜਿਹੜੀ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਮਖਸ਼ੀ ਔਰ ਉਸ ਫੌਜ ਨੇ ਦਿੱਲੀ ਦੇ ਤਖਤ ਦਾ ਮੁਕਾਬਲਾ ਕੀਤਾ ਔਰ ਚਾਰ ਜਿੱਤਾਂ ਪ੍ਰਾਪਤ ਕੀਤੀਆਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਖਸੀਅਤ ਬਹੁਤ ਵੱਡੀ ਹੈ ਉਹਨਾਂ ਦਾ ਉਪਦੇਸ਼ ਬਹੁਤ ਮਹਾਨ ਹੈ ਜਿਹੜਾ ਹਮੇਸ਼ਾ ਹੀ ਸਿੱਖ ਹਿਰਦਿਆਂ ਨੂੰ ਵਿਸ਼ਾ ਨਿਰਦੇਸ਼ ਦਿੰਦਾ ਰੌਸ਼ਨੀ ਪਖਾਉਂਦਾ ਰਿਹਾ ਹੈ ਔਰ ਰਹਿੰਦੀ ਦੁਨੀਆ ਤੱਕ ਰਹੇਗਾ ਮੈਂ ਇੱਕ ਵਾਰ ਫੇਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਤੇ ਇਸ ਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਦਿੰਦਾ ਹਾਂ वाहे जी का खालसा वाहगुरु जी मेरी पीढ़ी मालक साहेब श्री गुरु हरगोबिंद साहब सचे पातशाह का प्रकाश पुरब है मैं समुचे सिख जगत में गुरु नानक नाम नेवा सिख संगतान गुरु खालसा पंथ इस महान प्रकाश पुरब दिन बहुत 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 बधाई दें श्री गुरु हरगोबिंद साहब सचे पातशाह ऐसे समर्थ सतगुरु सन जिन्होंने वक़त की हकूमत के नाम जबरदा नाश करने के लिए जुल्म का नाश करने के लिए चार गुद चारण फतेह प्राप्त की ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਿਰਜਣਾ ਕੀਤੀ ਮੇਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਔਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਥਾਨ ਦੇ ਉੱਤੇ ਜੰਗੀ ਕਰਤੱਬ ਕਰਨੇ ਕਰਵਾਉਣੇ ਔਰ ਸਵਾਰੀ ਕਰਨੀ ਕਰਵਾਉਣੀ ਜੰਗੀ ਅਭਿਆਸ ਕਰਨੀ ਕਰਵਾਉਣੇ ਪ੍ਰਾਰambh ਕੀਤੇ ਔਰ ਸਿੱਖਾਂ ਨੂੰ ਇੱਕ ਕਵਾਈ ਜਿਹੜੀਆਂ ਇੱਕ ਵਿਚਮਾਹਰ ਫੌਜ ਜਿਹੜੀ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਮਖਸ਼ੀ ਔਰ ਉਸ ਫੌਜ ਨੇ ਦਿੱਲੀ ਦੇ ਤਖ਼ਤ ਦਾ ਮੁਕਾਬਲਾ ਕੀਤਾ ਔਰ ਚਾਰ ਜਿੱਤਾਂ ਪ੍ਰਾਪਤ ਕੀਤੀਆਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਖਸੀਅਤ ਬਹੁਤ ਵੱਡੀ ਹੈ ਉਹਨਾਂ ਦਾ ਉਪਦੇਸ਼ ਬਹੁਤ ਮਹਾਨ ਹੈ ਜਿਹੜਾ ਹਮੇਸ਼ਾ ਹੀ ਸਿੱਖ ਹਿਰਦਿਆਂ ਨੂੰ ਵਿਸ਼ਾ ਨਿਰਦੇਸ਼ ਦਿੰਦਾ ਰੌਸ਼ਨੀ ਵਿਖਾਉਂਦਾ ਰਿਹਾ ਹੈ ਔਰ ਰਹੇਗੀ ਦੁਨੀਆ ਤੱਕ ਰਹੇਗਾ ਮੈਂ ਇੱਕ ਵਾਰ ਫੇਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਪ੍ਰਕਾਸ਼ ਪੁਰਬ ਦੀ ਸਮੂਹ ਗੁਰੂ ਨਾਨਕ ਨਾਮ ਨਿਵਾ ਸਿੱਖ ਸੰਗਤਾਂ ਤੇ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਦਿੰਦਾ ਹਾਂ वाहे जी का खालसा वाहगुरु जी मेरी पीरी दे मालक साहेब श्री गुरु हरगोबिंद साहब सचे पातशाह का प्रकाश पर्व है मैं समुचे सिख जगत में गुरु नानक नामेदा सिख संगतान गुरु खालसा पंथ इस महान प्रकाश पर्ब दियाँ बहुत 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 बधाई देने, श्री गुरु हरगोबिंद साहब सचे पातशाह ऐसे समर्थ सतगुरु सन जिन्होंने वक़दी हकूमत के नाम जबरदा नाश करने के लिए जुलम का नाश करने के लिए चार युद्ध लड़े चारों के फतेह प्रापत की ਸ੍ਰੀ ਅਕਾਲ ਤਖਸੈਬੀ ਸਿਰਜਣਾ ਕੀਤੀ ਮੇਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਔਰ ਸ੍ਰੀ ਅਕਾਲ ਤਖਸੈਬ ਸਥਾਨ ਦੇ ਉਤੇ ਜੰਗੀ ਕਰਤਬ ਕਰਨੇ ਕਰਵਾਉਣੇ ਔਰ ਸਵਾਰੀ ਕਰਨੀ ਕਰਵਾਉਣੀ ਜੰਗੀ ਅਭਿਆਸ ਕਰਨੀ ਕਰਵਾਉਣੇ ਪ੍ਰਾਰambh ਕੀਤੇ ਔਰ ਸਿੱਖਾਂ ਨੂੰ ਇੱਕ ਕਵਾਈ ਜਿਹੜੀਆਂ ਇੱਕ ਵਿਚਮਾਹਰ ਫੌਜ ਜਿਹੜੀ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਮਖਸ਼ੀ ਔਰ ਉਸ ਫੌਜ ਨੇ ਦਿੱਲੀ ਦੇ ਤਖਤ ਦਾ ਮੁਕਾਬਲਾ ਕੀਤਾ ਔਰ ਚਾਰ ਜਿੱਤਾਂ ਪ੍ਰਾਪਤ ਕੀਤੀਆਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਖਸੀਅਤ ਬਹੁਤ ਵੱਡੀ ਹੈ ਉਹਨਾਂ ਦਾ ਉਪਦੇਸ਼ ਬਹੁਤ ਮਹਾਨ ਹੈ ਜਿਹੜਾ ਹਮੇਸ਼ਾ ਹੀ ਸਿੱਖ irdਿਆਂ ਨੂੰ ਵਿਸ਼ਾ ਨਿਰਦੇਸ਼ ਦਿੰਦਾ ਰੌਸ਼ਨੀ ਵਿਖਾਉਂਦਾ ਰਿਹਾ ਹੈ ਔਰ ਰਹਿੰਦੀ ਦੁਨੀਆ ਤੱਕ ਰਹੇਗਾ ਮੈਂ ਇੱਕ ਵਾਰ ਫੇਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਪ੍ਰਕਾਸ਼ ਪੁਰਬ ਦੀ ਸਮੂਹ ਗੁਰੂ ਨਾਨਕ ਨਾਮ ਨਿਵਾ ਸਿੱਖ ਸੰਗਤਾਂ ਤੇ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ